ਅੰਤਰ ਜੋਤ ਸ਼ਬਦ ਇਕ ਨਾਰੀ, ਹਰ ਬ੍ਰਹਮਾ ਤਾਕੇ ਤ੍ਰਿਪੁਰਾਰੀ। ਏ ਤਿਰਿਆ ਭਾਗ ਲਿੰਗ ਅਨੰਤਾ, ਤਉ ਨ ਜਾਣੇ ਆਦਿ ਅੰਤਾ। ਬਾਖਰ ਏਕ ਬਦਾਤੇ ਕੀਨਾ, ਚੌਦਾਂ ਠਹਿਰ ਪਾੜ ਸੋ ਲੀਨਾ। ਹਰ ਹਰ ਬ੍ਰਹਮਾ ਮਹੰਤੋ ਨਾਉ, ਤਿੰਨ ਪੁਨ ਤੀਨ ਬਸਾਵਲ ਗਾਉ। ਤਿੰਨ ਪੁਨ ਰਚਲ ਖੰਡ ਬ੍ਰਹਮੰਡਾ, ਚਉ ਦਰਸ਼ਨ ਸਾਨ ਬੇਪੈ ਖੰਡਾ। ਏਟ ਨ ਕਾਹੂ ਵੇਦ ਪੜਾਇਆ, ਸੁਨਤ ਕਰਾਏ ਤੁਰਕ ਨਹੀਂ ਆਇਆ। ਨਾਰੀ ਮੋਹ ਚਿਤ ਗਰਭ ਪਰਸੂਤੀ, ਸਵਾਂਗਤ ਰਹਿ ਬਹੁਤੈ ਕਰਤੂਤੀ। ਈਆ ਹਮ ਤੁਮ ਏਕੈ ਲੋਹੂ, ਏਕੈ ਪ੍ਰਾਨ ਵਿਆਪੈ ਮੋਹੁ। ਈਆ ਹਮ ਤੁਮ ਏਕੈ ਲੋਹੂ, ਏਕੈ ਪ੍ਰਾਨ ਵਿਆਪੈ ਮੋਹੁ। ਏਕੈ ਜਣੀ ਜਣਾ ਸੰਸਾਰਾ, ਕੌਣ ਗਿਆਨ ਸੇ ਪਿਓ ਨਿਰਾਰਾ। ਓ ਬਾਲਕ ਪਗ ਦੁਆਰੇ ਆਇਆ, ਭਗ ਭੋਗੀ ਕੇ ਪੁਰਸ਼ ਕਹਾਇਆ। ਅਵਗਤ ਕੀ ਗਤ ਕਹੂ ਨ ਜਾਣੀ, ਏਕ ਜੀਵ ਕਿਤ ਕਹੂੰ ਬਖਾਨੀ। ਜੋ ਮੁਖ ਹੋਏ ਜੀਵ ਦਸ ਲਾਖਾ, ਤੋ ਕੋਈ ਆਇ ਮਹੰਤੋ ਪਾਖਾ। ਕਹਿ ਕਬੀਰ ਪੁਕਾਰ ਕੇ ਕੀ ਲਿਓ ਵਿਵਹਾਰ, RAM ਨਾਮ ਜਾਣੇ ਬਿਨਾ ਬਹੁ ਬੂੜ ਮੁਆ ਸੰਸਾਰ।